ਬੁੱਧ ਬਾਣੀ ਦਾ ਸਰਲ ਪੰਜਾਬੀ ਰੂਪ ਧੰਮਪਦ, ਪਰਮਿੰਦਰ ਸੋਢੀ। ਮਨ ਵਿੱਚ ਲਹਿਰਾਂ ਉੱਠਦੀਆਂ ਹਨ ਅਤੇ ਇਹ ਅਸ਼ਾਂਤ ਹੁੰਦਾ ਹੈ। ਇਸ ਨੂੰ ਸ਼ਾਂਤ ਰੱਖਣਾ ਮੁਸ਼ਕਲ ਹੁੰਦਾ ਹੈ। ਜਿਵੇਂ ਤੀਰ ਬਣਾਉਣ ਵਾਲਾ ਆਪਣੇ ਤੀਰਾਂ ਨੂੰ ਐਨ ਸਿੱਧੇ ਘੜਦਾ ਹੈ, ਉਸੇ ਤਰ੍ਹਾਂ ਸਿਆਣਾ ਬੰਦਾ ਵੀ ਆਪਣੇ ਮਨ ਨੂੰ ਸੇਧ 'ਚ ਰੱਖਦਾ ਹੈ। ਪਾਣੀਆਂ ਵਿੱਚੋਂ ਕੱਢ ਕੇ ਸੁੱਕੀ ਧਰਤੀ 'ਤੇ ਸੁੱਟ ਦਿੱਤੀ ਗਈ ਮੱਛੀ ਦੇ ਤੜਪਣ ਵਾਂਗ ਮਨ ਵੀ ਮੌਤ ਦੀ ਤਾਕਤ ਤੋਂ ਮੁਕਤ ਹੋਣ ਲਈ ਪੂਰੀ ਵਾਹ ਲਾਉਂਦਾ ਹੈ ਅਤੇ ਤੜਫਦਾ ਹੈ ਤੇ ਸੰਘਰਸ਼ ਕਰਦਾ ਹੈ। ਮਨ ਚੰਚਲ ਅਤੇ ਪਰਿਵਰਤਨਸ਼ੀਲ ਹੁੰਦਾ ਹੈ, ਇਸ ਲਈ ਇਹ ਕਲਪਨਾ ਦੇ ਮਗਰ ਉੱਡਣ ਲੱਗਦਾ ਹੈ। ਇਸ ਵਾਸਤੇ ਸ਼ਾਂਤ ਹੋਣਾ ਸੱਚਮੁੱਚ ਹੀ ਕਠਿਨ ਹੁੰਦਾ ਹੈ, ਪਰ ਮਨ ਨੂੰ ਕਾਬੂ ਵਿੱਚ ਰੱਖਣਾ ਬੇਹੱਦ ਫਾਇਦੇਮੰਦ ਹੁੰਦਾ ਹੈ। ਸਵੈ ਕਾਬੂ ਵਾਲਾ ਮਨ ਹੀ ਖੁਸ਼ੀ ਦਾ ਸਰੋਤ ਹੁੰਦਾ ਹੈ। ਮਨ ਸੂਖਮ ਹੈ, ਅਦਿੱਖ ਹੈ। ਇਹ ਥਾਵਾਂ ਮਗਰ ਲੱਗ ਕੇ ਕਿਤੇ ਵੀ ਉਡਾਰੀ ਮਾਰ ਜਾਂਦਾ ਹੈ, ਪਰ ਸਿਆਣਾ ਆਦਮੀ ਆਪਣੇ ਮਨ ਦੀ ਸੁਰੱਖਿਆ ਚੰਗੀ ਤਰ੍ਹਾਂ ਕਰਦਾ ਹੈ, ਕਿਉਂਕਿ ਸੁਰੱਖਿਅਤ ਮਨ ਹੀ ਖੁਸ਼ੀ ਦਾ ਸਰੋਤ ਹੁੰਦਾ ਹੈ। ਚੇਤੰਨਤਾ ਦੇ ਰਹੱਸ ਲੁਕਵੇਂ ਹੁੰਦੇ ਹਨ। ਮਨ ਜੋ ਕਿ ਨਿਰਾਕਾਰ, ਅਸਰੀਰਕ ਹੈ, ਇਕੱਲਾ ਹੀ ਦੂਰ-ਦੂਰ ਤੱਕ ਉਡਾਰੀ ਮਾਰ ਜਾਂਦਾ ਹੈ। ਜੋ ਆਪਣੇ ਮਨ ਨੂੰ ਇਕਸਾਰਤਾ ਵਿੱਚ ਰੱਖਦੇ ਹਨ, ਉਹ ਮੌਤ ਦੀਆਂ ਬੰਦਸ਼ਾਂ ਤੋਂ ਮੁਕਤ ਹੋ ਜਾਂਦੇ ਹਨ। ਜਿਸ ਦਾ ਮਨ ਅਸਥਿਰ ਹੋਵੇ, ਜਿਸ ਨੂੰ ਸੱਚ ਦੇ ਮਾਰਗ ਦਾ ਵੀ ਪਤਾ ਨਾ ਹੋਵੇ, ਜਿਸ ਦਾ ਭਰੋਸਾ ਤੇ ਸ਼ਾਂਤੀ ਹਮੇਸ਼ਾ ਡਾਵਾਂਡੋਲ ਰਹਿਣ, ਅਜਿਹਾ ਮਨੁੱਖ ਸਿਆਣਪ ਦੀ ਸਿਖਰ ਨੂੰ ਕਦੇ ਨਹੀਂ ਪਹੁੰਚ ਸਕੇਗਾ। ਪਰ ਸ਼ਾਂਤ ਚਿੱਤ ਤੇ ਆਤਮ ਸੰਜਮੀ ਮਨ ਵਾਲਾ ਬੰਦਾ ਕਾਮੁਕ ਇੱਛਾਵਾਂ ਤੋਂ ਮੁਕਤ ਹੁੰਦਾ ਹੈ। ਉਹ ਚੰਗੇ ਮਾੜੇ ਦੋਹਾਂ ਤੋਂ ਉੱਪਰ ਉੱਠ ਜਾਂਦਾ ਹੈ। ਉਹ ਜਾਗਰੂਕ ਤੇ ਨਿਰਭੈ ਹੁੰਦਾ ਹੈ। ਇਹ ਸਰੀਰ ਮਿੱਟੀ ਦੇ ਭਾਂਡੇ ਵਾਂਗ ਕਮਜ਼ੋਰ ਹੁੰਦਾ ਹੈ। ਇਸ ਲਈ ਆਪਣੇ ਮਨ ਨੂੰ ਕਿਲ੍ਹੇ ਵਾਂਗ ਮਜ਼ਬੂਤ ਕਰ ਲੈਣਾ ਚਾਹੀਦਾ ਹੈ, ਤਾਂ ਕਿ ਅਤੇ ਲੋਭ ਲਾਲਚ ਨਾਲ ਤਕੜੇ ਹੋ ਕੇ ਲੜਿਆ ਜਾ ਸਕੇ। ਜਿੱਤਣ ਤੋਂ ਬਾਅਦ ਆਪਣੀ ਪ੍ਰਾਪਤੀ ਦੀ ਰਖਵਾਲੀ ਕਰਨੀ ਚਾਹੀਦੀ ਹੈ ਤੇ ਨਿਰੰਤਰ ਸਾਵਧਾਨ ਰਹਿਣਾ ਚਾਹੀਦਾ ਹੈ।
ਅਫ਼ਸੋਸ ਹੈ ਕਿ ਜਲਦੀ ਹੀ ਇਹ ਸਰੀਰ ਧਰਤੀ ਉੱਪਰ ਪਿਆ ਹੋਵੇਗਾ, ਨਿਰਜਿੰਦ ਅਤੇ ਬੇਸੁੱਧ ਲੱਕੜੀ ਦੇ ਖੁੰਢ ਵਾਂਗ। ਵੈਰੀ ਵੈਰੀ ਨੂੰ ਹਾਨੀ ਪਹੁੰਚਾ ਸਕਦਾ ਹੈ, ਨਫ਼ਰਤ ਕਰਨ ਵਾਲਾ ਦੂਸਰੇ ਵਿਰੋਧੀ ਨੂੰ ਕਸ਼ਟ ਪਹੁੰਚਾ ਸਕਦਾ ਹੈ, ਪਰ ਜੇ ਕਿਸੇ ਦਾ ਆਪਣਾ ਹੀ ਦਿਮਾਗ ਗਲਤ ਰਾਹ ਪਿਆ ਹੋਵੇ ਤਾਂ ਉਹ ਉਸ ਦਾ ਨੁਕਸਾਨ ਕਿਤੇ ਵੱਧ ਕਰ ਸਕਦਾ ਹੈ। ਬਾਪ, ਮਾਂ ਜਾਂ ਕੋਈ ਹੋਰ ਰਿਸ਼ਤੇਦਾਰ ਬੰਦੇ ਦਾ ਭਲਾ ਕਰਨ ਵਾਲੇ ਹੁੰਦੇ ਹਨ, ਪਰ ਠੀਕ ਰਾਹ ਪਿਆ ਆਪਣਾ ਹੀ ਦਿਮਾਗ ਇਹਨਾਂ ਸਾਰਿਆਂ ਤੋਂ ਵੀ ਵੱਧ ਭਲਾ ਕਰਨ ਦੀ ਸਮਰੱਥਾ ਰੱਖਦਾ ਹੈ।